ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲਿਓ ਉਬਾਰ। ਇਹ ਜਿਹੜਾ ਸੰਸਾਰ ਹੈ, ਇਸ ਨੂੰ ਮਹਾਰਾਜ ਨੇ ਜਲਦਾ ਦੇਖਿਆ। ਇੱਕ ਹੁੰਦੀ ਹੈ ਅੱਗ ਜਿਹੜੀ ਜਿਹਦੇ ਨਾਲ ਦਰ ਲੱਕੜਾਂ ਜਲਦੀਆਂ ਨੇ, ਜਾਂ ਕਿਤੇ ਅੱਗ ਲੱਗ ਜਾਂਦੀ ਹੈ ਤਾਂ ਘਰ ਜਲ ਜਾਂਦੇ ਨੇ, ਜਿਸ ਦੇ ਨਾਲ ਅੱਗ ਜਲੇਗੀ ਤਾਂ ਪ੍ਰਸ਼ਾਦਾ ਬਣਦਾ ਹੈ। ਅੱਗ ਦਾ ਮਤਲਬ ਹੁਣ ਤੋਂ ਗੈਸ ਬਣ ਗਈ ਨਾ, ਤੇਲ ਦੀ ਉਪਜ ਉਪਜ ਹੋ ਗਈ, ਤੇਲ ਦਾ ਪਤਾ ਲੱਗਿਆ, ਤੇਲ ਵੀ ਜਲਦਾ। ਇਹ ਸਾਰੀ ਦੀ ਸਾਰੀ ਚੀਜ਼ਾਂ ਧਰਤੀ ਦੇ ਵਿੱਚੋਂ ਨਿਕਲਦੀਆਂ ਨੇ। ਬਾਣੀ ਕਹਿੰਦੀ ਹੈ, ਸਗਲ ਭਵਨ ਮੈਂ ਬੈਸੰਤਰ, ਸਗਲ ਦੂਧ ਮੈਂ ਘੀਆ। ਕਿ ਜਿਹੜੀ ਅੱਗ ਹੈ ਨਾ, ਇਹ ਸਾਰੀ ਦੀ ਸਾਰੇ ਸੰਸਾਰ ਦੇ ਵਿੱਚ ਜਿੰਨੀਆਂ ਵੀ ਲੱਕੜਾਂ ਨੇ ਉਹਦੇ ਵਿੱਚ ਮੌਜੂਦ ਹੈ, ਜਲਾ ਦਿੰਦੀ ਹੈ। ਤੇ ਜ਼ਰੂਰਤ ਹੈ ਜਲੇ ਤਾਂ ਭਲਾ ਕਰ ਦਿੰਦੀ ਹੈ, ਜੇ ਫਜ਼ੂਲ ਦੀ ਜਲੇ ਫਿਰ ਘਰ ਜਾਲ ਦਿੰਦੀ ਹੈ। ਪਹਾੜਾਂ ਦੇ ਵਿੱਚ ਨਾ ਕਈ ਜੰਗਲਾਂ 'ਚ ਅੱਗ ਲੱਗ ਜਾਂਦੀ ਹੈ ਤੇ ਉਹ ਦਰਖਤਾਂ ਨੂੰ ਸਾੜ ਦਿੰਦੀ ਹੈ, ਬੁਝਦੀ ਨਹੀਂ। ਤੇ ਇੱਕ ਸਾਧ ਸੰਗਤ ਜੀ ਅੱਗ ਹੁੰਦੀ ਹੈ ਅੰਦਰ ਵਾਲੀ, ਜਿਸ ਨੂੰ ਮਹਾਰਾਜ ਕਹਿੰਦੇ ਨੇ ਉਹ ਕੱਲਾ ਕੱਲਾ ਬੰਦਾ ਜਲਦਾ ਹੈ ਅੰਦਰ ਤੇ। ਜਗਤ ਜਲੰਦਾ, ਹੁਣ ਸੰਸਾਰ ਤੇ ਅੱਗ ਜਗਦੀ ਥੋੜ੍ਹੀ ਦਿਖ ਰਹੀ ਹੈ, ਘਰਾਂ ਜਲਦੀ ਹੈ, ਗੈਸ ਜਲਦੀ ਹੈ, ਪ੍ਰਸਾਦਾ ਹਰ ਘਰ 'ਚ ਬਣਦਾ ਹੈ, ਇਹ ਜਲਨ ਨਹੀਂ। ਜਿਹੜੀ ਬੇਵਜ੍ਹਾ ਦੀ ਅੱਗ ਹੈ ਨਾ, ਉਹ ਜਦੋਂ ਮੱਚਦੀ ਹੈ ਤੇ ਫਿਰ ਉਹ ਨਹੀਂ ਲਿਹਾਜ਼ ਕਰਦੀ ਕਿ ਕਿਸੇ ਦਾ ਘਰ ਹੈ। ਉਹ ਪਹਿਲਾਂ ਆਪਣੇ ਘਰ 'ਚ ਜਗੇਗੀ, ਆਪਣੇ ਘਰ ਨੂੰ ਸੁਆਹ ਕਰੂਗੀ, ਤੇ ਫਿਰ ਜੇ ਕਿਤੇ ਨਾ ਰੁਕੀ ਨਾ, ਫਿਰ ਗੁਆਂਢੀਆਂ ਦੇ ਘਰ ਨੂੰ ਸਾੜ ਦਿੰਦੀ, ਤੇ ਫਿਰ ਨਾ ਰੁਕੇ ਫਿਰ ਸ਼ਹਿਰ ਨੂੰ ਸਾੜ ਦਿੰਦੀ, ਫਿਰ ਬੁਝਦੀ ਨਹੀਂ। ਅੱਗ ਦੀ ਜਿਹੜੀ ਹੈ ਨਾ ਖੁਰਾਕ ਲੱਕੜਾਂ ਨੇ, ਜਿੰਨੀਆਂ ਪਾਈ ਜਾਓ ਜਗੀ ਜਾਏਗੀ, ਜਗੀ ਜਾਏਗੀ। ਤੇ ਮਹਾਰਾਜ ਕਹਿੰਦੇ ਨੇ ਕਿ ਸੰਸਾਰ ਜਗ ਰਿਹਾ ਹੈ। ਦਾਵਾ ਅਗਨ ਬਹੁਤ ਤ੍ਰਿਣ ਜਾਲੇ, ਕੋਈ ਹਰਿਆ ਬੂਟ ਰਹਿਓ ਰੀ। ਇੱਕ ਅੱਧਾ ਬੂਟਾ ਕਿਤੇ ਜੰਗਲ 'ਚ ਅੱਗ ਲੱਗੀ ਹੋਵੇ ਨਾ, ਜਿਸ ਦੇ ਗੁਰੂ ਦੀ ਰਹਿਮਤ ਹੈ, ਮਿਹਰ ਹੈ, ਕਿਰਪਾ ਹੈ, ਉਹ ਬੂਟਾ ਬਚ ਜਾਂਦਾ ਕੋਈ। ਜਦੋਂ ਜੰਗਲ 'ਚ ਕਿਤੇ ਅੱਗ ਜਗੀ ਹੋਵੇ ਤੇ ਹੈ ਨਾ, ਤੇ ਸਾਰੇ ਦਾ ਸਾਰਾ ਕਾਲਾ ਹੋ ਜਾਂਦਾ, ਸੁਆਹ ਹੋ ਜਾਂਦਾ। ਤੇ ਮਾਲਕ ਕਹਿੰਦੇ ਨੇ, ਬਾਣੀ ਸਾਨੂੰ ਸਮਝਾਉਂਦੀ ਹੈ ਕਿ ਬੰਦੇ, ਤੇਰੇ ਅੰਦਰ ਵੀ ਅੱਗ ਜਗ ਰਹੀ ਹੈ ਨਾ। ਸਰੀਰ ਸਾਡਾ ਕਿੰਨਾ ਟੈਂਪਰੇਚਰ ਹੁੰਦਾ ਸਰੀਰ ਦਾ, ਕਿਸ ਤਰ੍ਹਾਂ ਦੀ ਮੈਡੀਕਲ ਲੈਂਗੁਏਜ ਹੈਗੀ ਹੈ, ਕਾਫੀ ਤਰ੍ਹਾਂ ਦੇ ਲੋਕ ਨੂੰ, ਸਾਨੂੰ ਇੰਨਾ ਨਹੀਂ ਪਤਾ। ਜਦੋਂ ਥਰਮਾਮੀਟਰ ਨਾਲ ਆਪਣਾ ਬੁਖਾਰ ਚੈੱਕ ਕਰੀਦਾ, ਅਠਾਨਵੇਂ, ਨੜਿਨਵੇਂ ਜਾਂ ਸੌ, ਇੱਕ ਸੌ ਦੋ, ਤਿੰਨ, ਚਾਰ ਤੱਕ ਤਾਂ ਬਹੁਤ ਜ਼ਿਆਦਾ ਬਿਮਾਰ ਹੋ ਜਾਂਦਾ। ਲਿਮਿਟ 'ਚ ਹੈ ਤਾਂ ਠੀਕ ਹੈ। ਤੇ ਜਿਹਦੇ ਜਦੋਂ ਦਿਮਾਗ ਦੀ ਅੱਗ ਲੋਕਾਂ ਦੀ ਭਲਾਈ ਵਾਸਤੇ ਜਗੇਗੀ, ਐਨਰਜੀ ਤਾਂ ਲੱਗਣੀ ਹੈ। ਤੇ ਪ੍ਰਸਾਦਾ ਬਣਾ ਕੇ ਦੇਣਾ ਤਾਂ ਅੱਗ ਤਾਂ ਜਗਾਉਣੀ ਪੈਣੀ ਹੈ। ਲੋਕਾਂ ਦੇ ਭਲਾਈ ਵਾਸਤੇ ਜਗੇਗੀ ਅੱਗ, ਸੇਵਾ ਵਾਸਤੇ ਚਾਅ ਚੜ੍ਹੇਗਾ, ਐਨਰਜੀ ਆਊਗੀ, ਤੇ ਫਿਰ ਉਹ ਤਾਂ ਚੰਗੀ ਹੈ। ਤੇ ਮਾਲਕ ਦੀ ਬਾਣੀ ਕਹਿੰਦੀ ਹੈ, ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਓ। ਉਹ ਕਿਹੜੀ ਅੱਗ ਬੁਝਾਉਣ ਵਾਸਤੇ ਕਹਿ ਰਹੇ ਨੇ? ਉਹ ਹਰ ਬੰਦੇ ਦੇ ਅੰਦਰ ਜਗ ਰਹੀ ਹੈ। ਤੇ ਇਹ ਨਹੀਂ ਹੈ ਕਿ ਆਪਣਾ ਘਰ ਬਚਾ ਲਓਗੇ ਤੇ ਦੂਜੇ ਦੇ ਦੂਜੇ ਦੇ ਘਰ 'ਚ ਅੱਗ ਲਾ ਦੋਗੇ ਤੁਸੀਂ। ਆਪਣਾ ਨੁਕਸਾਨ ਪਹਿਲਾਂ ਹੋ ਜਾਣਾ, ਸੇਕ ਤਾਂ ਲੱਗੇਗਾ। ਉਹ ਹੈ ਈਰਖਾ ਦੀ ਅੱਗ। ਤੇ ਇੱਕ ਪਰਮਾਤਮਾ ਦਾ ਨਾਮ ਹੈ, ਬਾਣੀ ਚ ਆਉਂਦਾ ਨਾ, ਜਲਤ ਨਾਹੀ ਅਗਨ ਸਾਗਰ, ਅਗ ਨਾਲ ਵੀ ਨਹੀਂ ਜਗਦਾ। ਸੂਖ ਮਨ ਤਨ ਦੇਹ, ਨਾਮ ਨਿਤ ਨਿਤ ਲੈ ਮੇਰੇ ਮਨ, ਨਾਮ ਨਿਤ ਨਿਤ ਲੈ। ਜਿਨ੍ਹਾਂ ਮਹਾਨ ਆਤਮਾਵਾਂ ਨੇ ਨਾਮ ਦੇ ਨਾਲ ਬਿਰਤੀ ਜੋੜੀ ਤੇ ਫਿਰ ਉਹਨਾਂ ਦੇ ਅੰਦਰ ਨਾ ਅੰਮ੍ਰਿਤ ਦੀ ਵਰਖਾ ਹੁੰਦੀ ਹੈ, ਫਿਰ ਅੱਗ ਬੁਝ ਜਾਂਦੀ। ਜੇ ਅੱਗ ਜਗਦੀ ਰਹੀ, ਪਾਣੀ ਹੋਵੇ ਨਾ, ਫਿਰ ਤਾਂ ਬੜਾ ਮਾੜਾ ਹੋ ਜਾਣਾ, ਬੰਦਾ ਫੁੱਕ ਜਾਣਾ। ਜਦੋਂ ਬੰਦਾ ਸੁਆਹ ਹੋ ਜਾਂਦਾ ਨਾ, ਮਰ ਜਾਂਦਾ, ਚੜ੍ਹਾਈ ਕਰ ਜਾਂਦਾ, ਲੱਕੜਾਂ ਜਗਦੀਆਂ ਨੇ। ਹਾੜ ਜਲੇ ਕੇਸ ਜਲੇ ਜੈਸੇ ਘਾਸ ਕਾ ਤੂਲਾ, ਹਾੜ ਜਲੇ ਜੈਸੇ ਲੱਕੜੀ, ਲੱਕੜੀ ਕੀ ਲੱਕੜਾਂ ਵਾਂਗੂ ਆ ਗਏ ਹਾੜ, ਹਾੜਾਂ ਨੇ ਸੜਨਾ ਸਾਡੇ, ਤੇ ਕੇਸ ਜਲੇ ਜੈਸੇ ਘਾਸ ਕਾ ਪੂਲਾ। ਤੇ ਇਸ ਤਰ੍ਹਾਂ ਇਹ ਸਾਰਾ ਸੰਸਾਰ ਜਿਹੜਾ ਜਗ ਰਿਹਾ ਹੈ, ਤੇ ਇਸ ਨੂੰ ਜਿਵਾਉਣ ਵਾਸਤੇ, ਇਸ ਨੂੰ ਇੱਕ ਸਹੀ ਦਿਸ਼ਾ ਵੱਲ ਲੈ ਕੇ ਜਾਣ ਵਾਸਤੇ ਮੇਰੇ ਮਾਲਕ ਨੇ ਬਾਣੀ ਲਿਖੀ ਹੈ ਕਿ ਸ਼ਾਂਤ ਪਾਈ ਗੁਰ ਸਤਿਗੁਰ ਪੂਰੇ, ਸੁਖ ਉਪਜੇ ਵਾਜੇ ਅਨਹਦ ਤੂਰੇ। ਸ਼ਾਂਤ ਗੁਰੂ ਦੇ ਨਾਲ ਸ਼ਾਂਤ ਹੋ ਜਾਣਾ, ਸ਼ਾਂਤ ਪਾਈ ਗੁਰ ਸਤਿਗੁਰ ਪੂਰੇ, ਪੂਰੇ ਗੁਰੂ ਤੇ ਭਰੋਸਾ ਰੱਖ ਕੇ ਉਹਦਾ ਸਿਮਰਨ ਕਰਕੇ ਤੇ ਇਹ ਦਿਮਾਗ ਦੇ ਵਿੱਚੋਂ ਜਿਹੜੀ ਜਲਣ ਵਾਲੀ ਅੱਗ ਹੈ ਨਾ, ਇਹ ਦਿਖਦੀ ਨਹੀਂ ਕਿਸੇ ਨੂੰ। ਇਹ ਪ੍ਰਸਾਦਾ ਬਣਾਉਣ ਵਾਲੀ ਅੱਗ ਨਹੀਂ ਹੈ, ਇਹ ਅੰਦਰ ਦੀ ਅੱਗ ਹੈ। ਤੇ ਇਸ ਦੇ ਵਾਸਤੇ ਮਾਲਕ ਨੇ ਬਾਣੀ ਦੇ ਵਿੱਚ ਲਿਖਿਆ ਹੈ ਕਿ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਹੁਣ ਤਾਤ ਜਿਹੜੀ ਹੈ ਨਾ, ਪਰਾਈ ਅੱਗ ਹੈ ਨਾ, ਉਹ ਕੀ ਹੈ? ਜਦੋਂ ਗੁਰੂ ਦੀ ਸੰਗਤ ਮਿਲ ਗਈ ਫਿਰ ਬਿਸਰ ਗਈ ਸਭ ਤਾਤ, ਉਹੀ ਅੱਗ ਜਿਹੜੀ ਅੱਗ ਹੈ ਨਾ ਪਰੇਸ਼ਾਨੀ ਵਾਲੀ, ਉਹ ਸਾਰੀ ਦੀ ਸਾਰੀ ਵਿਸਰ ਜਾਂਦੀ ਹੈ। ਤੇ ਗੁਰਬਾਣੀ ਦਾ ਜਿਹੜਾ ਮਹਾਨ ਉਪਦੇਸ਼ ਹੈ ਨਾ, ਸਿੱਖਾਂ ਨੇ ਲੋਕਾਂ ਨੂੰ ਮੈਸੇਜ ਦਿੱਤਾ, ਗੁਰੂਆਂ ਨੇ ਤਾਂ ਦਿੱਤਾ ਹੀ ਹੈ, ਸਿੱਖਾਂ ਨੇ ਵੀ ਦਿੱਤਾ ਹੈ। ਭਾਈ ਕਨ੍ਹਈਆ ਜੀ ਦਾ ਤੁਸੀਂ ਅਸੀਂ ਸਾਰੇ ਉਹਨਾਂ ਦਾ ਇਤਿਹਾਸ ਪੜ੍ਹਦੇ ਹਾਂ, ਉਹਨਾਂ ਨੂੰ ਸਿਜਦਾ ਕਰਦੇ ਹਾਂ।
ਨਾ ਕੋ ਬੈਰੀ ਨਹੀਂ ਬੇਗਾਨਾ, ਪੰਜਵੇਂ ਪਾਤਸ਼ਾਹ ਜੀ ਦੀ ਬਾਣੀ ਇਹ ਸਾਰੀ ਦੁਨੀਆ ਵਾਸਤੇ ਹੈ। ਇਹ ਇਕੱਲਾ ਜ਼ਬਾਨ ਤੇ ਨਾਲ ਰੱਟਾ ਲਾਉਣ ਵਾਸਤੇ ਨਹੀਂ ਹੈ ਜਾਂ ਇਹ ਪਾਠ ਕਰਨ ਵਾਸਤੇ ਨਹੀਂ ਹੈ। ਇਹ ਜੀਵਨ ਦੇ ਵਿੱਚ ਪ੍ਰੈਕਟੀਕਲੀ ਵਸਾਉਣ ਵਾਸਤੇ ਹੈ ਤੇ ਉਸ ਦੇ ਅਨੁਸਾਰ ਜੀਵਨ ਨੂੰ ਢਾਲਣ ਵਾਸਤੇ ਹੈ। ਨਾ ਕੋ ਬੈਰੀ ਨਹੀਂ ਬੇਗਾਨਾ। ਇਸ ਮਹਾਨ ਉਪਦੇਸ਼ ਤੇ ਅੱਜ ਦੁਨੀਆ ਦੇ ਵਿੱਚ ਕੋਈ ਨਾ ਇਹਨੂੰ ਸਮਝਣ ਨੂੰ ਤਿਆਰ ਹੈ, ਨਾ ਇਸ ਤੇ ਚੱਲਣ ਨੂੰ ਤਿਆਰ ਹੈ। ਸੰਗਤ ਸਾਰੇ ਕਰਦੇ ਨੇ, ਵਿਸਰ ਗਈ ਸਭ ਤਾਤ ਪਰਾਈ। ਤੇ ਇੱਕ ਮੇਰੇ ਮਾਲਕ ਨੇ ਬਾਣੀ 'ਚ ਲਿਖਿਆ ਹੈ, ਜਿਸ ਅੰਦਰ ਤਾਤ ਪਰਾਈ ਹੋਵੇ, ਇਹ ਵੀ ਅੱਗ ਹੈ, ਤੱਤੀ ਚੀਜ਼ ਹੁੰਦੀ ਨਾ। ਜਿਸ ਅੰਦਰ ਤਾਤ ਪਰਾਈ ਹੋਵੇ, ਤਿਸ ਦਾ ਕਦੇ ਨਾ ਹੋਵੀ ਭਲਾ। ਇਹ ਮਾਲਕ ਨੇ ਬਾਣੀ ਜਿਨ੍ਹਾਂ ਨੂੰ ਸਮਝ ਆਈ ਦੀ, ਇਹ ਦੂਜਿਆਂ ਨੂੰ ਦੱਸਣ ਵਾਸਤੇ ਵੀ ਹੈ। ਅੱਜ ਬਾਣੀ ਤਾਂ ਸੱਚੀ ਹੈ, ਇਸ ਨੂੰ ਪੜ੍ਹਨ ਵਾਲੇ ਵੀ ਜਿਹੜੇ ਬਿਲਕੁਲ ਨੇੜੇ ਤੇ ਨੇੜੇ ਰਹਿੰਦੇ ਨੇ। ਸੰਗਤ ਦੇ ਵਿੱਚ ਵੀ ਕਈ ਤਰ੍ਹਾਂ ਦੀ ਕੈਟਾਗਰੀਆਂ ਹੁੰਦੀਆਂ। ਸੰਗਤ ਤਾਂ ਗੁਰੂ ਦਾ ਰੂਪ ਹੈ। ਮੈਨੇਜਮੈਂਟ ਹੋ ਗਈ, ਪ੍ਰਚਾਰਕ ਹੋ ਗਏ ਨੇ, ਸੰਗਤ ਹੋ ਗਈ, ਤਿੰਨ ਤਾਂ ਇਹ ਹੋ ਗਏ। ਇੱਕ ਆਪਣਾ ਸੇਵਾਦਾਰ ਹੋ ਗਏ ਨੇ, ਇੱਕ ਜਿਹੜੀ ਦੁਨੀਆ ਬਾਹਰ ਰਹਿੰਦੀ ਹੈ ਉਹ ਵੀ ਹੈ, ਚਾਰ ਹੋ ਗਏ। ਜਿਹੜੀ ਬਾਹਰੀ ਦੁਨੀਆ, ਸੰਗਤ, ਮੈਨੇਜਮੈਂਟ, ਪ੍ਰਚਾਰਕ, ਇਹਨਾਂ ਦਾ ਆਪਸ ਵਿੱਚ ਹੀ ਸਿਸਟਮ ਵਿਗੜ ਗਿਆ, ਗੁਰੂ ਦੀ ਵਿਚਾਰ ਤੋਂ ਉਲਟ ਚਲੇ ਗਏ। ਜਦੋਂ ਤੋਂ ਉਸਨੂੰ ਬਾਣੀ ਨੂੰ ਰੱਟਾ ਲਾ ਕੇ ਛੱਡ ਦਿੱਤਾ, ਉਸ 'ਤੇ ਟਿਕਾਅ ਨਹੀਂ ਕਰਿਆ ਦਿਮਾਗ ਦਾ, ਫਿਰ ਉਹ ਦੇਖੋ ਨਾ ਤੁਸੀਂ, ਅੱਜ ਇਹ ਲੜਾਈਆਂ, ਇਹ ਝਗੜੇ, ਇਹ ਈਰਖਾਵਾਂ, ਇਹ ਸਾਰੀ ਦੀ ਸਾਰੀ ਜਗਤ ਜਲੰਦਾ, ਇਹ ਸੰਸਾਰ ਪੂਰੇ ਦਾ ਪੂਰਾ ਜਗਤ ਇਸ ਦੇ ਵਿੱਚ ਹੀ ਮੱਚਦਾ ਪਿਆ। ਪਰ ਗੁਰਬਾਣੀ ਮਹਾਨ ਹੈ। ਜੇ ਗੁਰਬਾਣੀ ਦਾ ਗਿਆਨ ਸਾਰੀ ਧਰਤੀ 'ਤੇ ਫੈਲ ਜੇ, ਸਾਰੇ ਲੋਕ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਨ, ਤੇ ਫਿਰ ਜੀਵਨ ਦੇ ਵਿੱਚ ਆਨੰਦ ਖੁਸ਼ੀਆਂ, ਸਕੂਨ, ਸਬਰ, ਸਾਰੀ ਦੀ ਸਾਰੀ ਚੀਜ਼ਾਂ ਬੰਦੇ ਨੂੰ ਪ੍ਰਾਪਤ ਹੋ ਜਾਣੀਆਂ, ਜਿਸ ਦੇ ਵਾਸਤੇ ਇਨਸਾਨ ਦਾ ਜਨਮ ਹੋਇਆ। ਜਨ ਦੁਨੀਆ ਤਾਂ ਮਰਦੀ ਜੰਮਦੀ ਹੈ, ਪਰ ਸਿੱਖ ਨੂੰ ਸਮਝ ਆਣੀ ਚਾਹੀਦੀ ਹੈ। ਬਾਬੇ ਨਾਨਕ ਨੇ ਬਾਣੀ 'ਚ ਲਿਖਿਆ ਨਾ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਉਹੀ ਬਿਖਮ ਰਾਹ ਹੈ, ਪਹਿਲਾਂ ਇਸ ਤੇ ਲੰਘਣਾ ਪੈਣਾ। ਤੇ ਪਰ ਕਾ ਬੁਰਾ ਨਾ ਰਾਖੋ ਚੀਤ, ਇਹ ਵੀ ਮੇਰੇ ਮਾਲਕ ਦੀ ਬਾਣੀ ਦਾ ਉਪਦੇਸ਼ ਹੈ। ਪਰ ਕਾ ਬੁਰਾ ਨਾ ਰਾਖੋ ਚੀਤ। ਹੁਣ ਪਰ ਕੌਣ ਆ? ਦੂਜਾ। ਤੇ ਇੱਥੇ ਤਾਂ ਜਿਹੜੇ ਪਾਠ ਕਰਦੇ ਨੇ, ਅਰਦਾਸਾਂ ਕਰਦੇ ਨੇ, ਉਹਨਾਂ ਦੇ ਵੀ ਲੋਕੀ ਉਹਨਾਂ ਤੋਂ ਵੀ ਐ ਤਿਰਛੇ ਹੋਏ ਨੇ। ਕੌਣ ਦੁਸ਼ਮਣ ਹੈ ਇੱਥੇ? ਗੁਰਬਾਣੀ ਦੇ ਹਿਸਾਬ ਨਾਲ ਤਾਂ ਕੋਈ ਵੀ ਨਹੀਂ, ਮੇਰੇ ਹਿਸਾਬ ਨਾਲ ਤਾਂ ਪੰਜਾਹ ਹੋਣਗੇ, ਤੁਹਾਡੇ ਹਿਸਾਬ ਨਾਲ ਵੀਹ ਹੋਣਗੇ, ਹਜ਼ਾਰਾਂ ਹੋਣਗੇ। ਕਈ ਦੇਸ਼ ਹੀ ਦੁਸ਼ਮਣ ਬਣੇ ਹੋਏ ਨੇ। ਇੱਕ ਦੂਜੇ ਦਾ ਦੂਜਾ ਦੇਸ਼ ਦੁਸ਼ਮਣ, ਇੱਕ ਪਿੰਡ ਦਾ ਦੂਜਾ ਪਿੰਡ ਦੁਸ਼ਮਣ, ਇੱਕ ਪਰਿਵਾਰ ਦਾ ਦੂਜਾ ਪਰਿਵਾਰ ਦੁਸ਼ਮਣ, ਇੱਕ ਭਰਾ ਦਾ ਦੂਜਾ ਭਰਾ ਦੁਸ਼ਮਣ। ਇਹ ਕਿਉਂ ਬਣੇ ਨੇ? ਇਹ ਅੱਗ ਹੈ, ਨਾ ਸਮਝੀ ਦੀ ਅੱਗ ਹੈ। ਜਦੋਂ ਅਰਦਾਸ ਕਰਦੇ ਆ ਨਾ ਸਾਰੇ ਸਿੱਖ ਤੇ ਮੈਨੂੰ ਭਰੋਸਾ ਹੈ, ਜਿਹੜੇ ਸਿੱਖਿਆ ਲੈਣ ਵਾਸਤੇ ਗੁਰੂ ਘਰ 'ਚ ਸਿਜਦਾ ਕਰਦੇ ਨੇ ਮਹਾਰਾਜ ਨੂੰ, ਸਾਰੀ ਸੰਗਤ ਅਰਦਾਸ ਕਰਦੀ ਹੈ, ਗ੍ਰੰਥੀ ਵੀ ਅਰਦਾਸ ਕਰ, ਸੰਗਤ ਪਿੱਛੇ ਬੋਲਦੀ ਹੈ ਅਰਦਾਸ ਤੋਂ ਬਾਅਦ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਸਰਬੱਤ ਦਾ ਭਲਾ ਮੰਗਣ ਤੋਂ ਬਾਅਦ ਅਗਰ ਗਿਲਾ, ਸਿਕਵਾ, ਨਫ਼ਰਤ ਹੈ ਤੇ ਫਿਰ ਗੁਰੂ ਦੀ ਹਜ਼ੂਰੀ ਦੇ ਵਿੱਚ ਝੂਠੀ ਗਵਾਹੀ ਭਰ ਕੇ ਜਾਣ ਵਾਲਾ ਮਕਸਦ ਹੈ। ਉਹ ਗਵਾਹੀ ਭਰ ਕੇ ਝੂਠੀ ਤੇ ਬਾਹਰ ਜਾ ਕੇ ਅੱਖ ਤਿਰਛੀ, ਦਫ਼ਤਰਾਂ ਵਿੱਚ ਰੋਲੇ, ਕਮੇਟੀਆਂ ਇੱਕ ਦੂਜੇ ਨੂੰ ਵੱਢ ਖਾਣ ਕੇ ਵੱਢ ਕੇ ਖਾਣ ਨੂੰ ਤਿਆਰ ਬੈਠੀਆਂ ਨੇ, ਭਜਾਉਣ ਨੂੰ ਤਿਆਰ ਬੈਠੀਆਂ ਨੇ, ਕਿਰਪਾਨਾਂ ਚੱਲਦੀਆਂ ਨੇ। ਚਲੋ ਦੂਜੇ ਨਾਲ ਚੱਲੇ ਤਾਂ ਠੀਕ ਹੈ, ਆਪਸ ਵਿੱਚ ਹੀ ਬਾਣੀ ਪੜ੍ਹਨ ਵਾਲੇ ਲੜ ਰਹੇ ਨੇ।
ਤੇ ਬਾਣੀ ਪੜ੍ਹਨ ਨੂੰ ਨਹੀਂ ਆਉਂਦੇ, ਗੋਲਕ ਗਿਣਨ ਨੂੰ ਆਉਂਦੇ ਨੇ। ਤੇ ਗੋਲਕ ਤਾਂ ਫਿਰ ਇਹ ਤਾਂ ਰੌਲਾ ਹੀ ਮਾਇਆ ਦਾ, ਬਿਨ ਦੰਤਾਂ ਜਗ ਖਾਇਆ ਇਹਨੇ ਤਾਂ। ਬਾਣੀ ਕਹਿੰਦੀ ਨਹੀਂ, ਮਾਇਆ ਮਮਤਾ ਮੋਹਣੀ, ਜਿਨ ਬਿਨ ਦੰਤਾਂ ਜਗ ਖਾਇਆ ਤੇ ਮਨਮੁਖ ਖਾਧੇ। ਮਨਮੁਖਾਂ ਨੂੰ ਇਹਨੇ ਖਾ ਕੇ ਖਾ ਲੈਣਾ ਸਾਰਿਆਂ ਨੂੰ, ਸਾਰੀ ਦੁਨੀਆ ਬਿਨਾਂ ਦੰਤਾਂ ਤੋਂ ਖਾਏ। ਗੁਰਮੁਖ ਉਬਰੇ, ਜਿਹੜੇ ਗੁਰੂ ਦੇ ਨਾਲ ਜੁੜੇ ਨੇ ਉਹਨਾਂ ਦਾ ਉਧਾਰ ਹੋਣਾ ਹੈ। ਉਹਨਾਂ ਦੇ ਅੰਦਰ ਇਹ ਬਾਣੀ ਸਰਬੱਤ ਦਾ ਭਲਾ ਮੰਗਣ ਵਾਲੀ, ਉਹਨਾਂ ਨੂੰ ਕੋਈ ਕਿਸੇ ਇਲਾਕੇ ਨਾਲ ਨਫ਼ਰਤ ਨਹੀਂ, ਉਹਨਾਂ ਨੂੰ ਕਿਸੇ ਬੋਲੀ ਨਾਲ ਨਫ਼ਰਤ ਨਹੀਂ, ਉਹਨਾਂ ਨੂੰ ਕਿਸੇ ਨਸਲ ਨਾਲ ਨਫ਼ਰਤ ਨਹੀਂ, ਉਹਨਾਂ ਨੂੰ ਸਿਰਫ ਤੋਂ ਸਿਰਫ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮੈਂ ਚਾਨਣ ਹੋਏ। ਉਹਨਾਂ ਦੀ ਅੱਖਾਂ 'ਤੇ ਗੁਰੂ ਦੇ ਸ਼ਬਦ ਦਾ ਲੈਂਸ ਲੱਗ ਜਾਂਦਾ ਹੈ। ਜਹ ਜਹ ਪੇਖੋ ਤੈ ਹਜੂਰ, ਦੂਰ ਕਤੋ ਨਾ ਜਾਈ। ਉਹਨਾਂ ਦੀ ਅੱਖਾਂ ਗੁਰੂ ਦੀ ਅੱਖਾਂ ਹੋ ਜਾਂਦੀਆਂ ਨੇ। ਤੇ ਗੁਰੂ ਕੀ ਕਰਦਾ ਹੈ? ਸਤਿਗੁਰ ਸਭਨਾ ਦਾ ਭਲਾ ਮਨਾਇਂਦਾ, ਸਤਿਗੁਰੂ ਸਭਨਾ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਏ। ਤੇ ਮੇਰੇ ਵਰਗੇ ਨਾ ਸਮਝ ਲੋਕ ਤਾਂ ਆਪਣਾ ਆਪਣਾ ਭਲਾ ਸੋਚਦੇ ਨੇ, ਮੇਰਾ ਹੀ ਭਲਾ ਹੋ ਜੇ, ਮੇਰਾ ਹੀ ਢਿੱਡ ਭਰ ਜੇ, ਮੈਨੂੰ ਸਭ ਕੁਝ ਮਿਲ ਜੇ। ਤੇ ਬਾਣੀ ਕਹਿੰਦੀ ਹੈ, ਮੇਰਾ ਮੁਝ ਮੈਂ ਕਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਤੇ ਕਿਆ ਲਾਗੈ ਮੇਰਾ। ਗੁਰੂ ਸਾਹਿਬ ਕਿਰਪਾ ਕਰਨ ਸਾਨੂੰ, ਗੁਰੂ ਮਹਾਰਾਜ ਗੁਰੂ ਦੇ ਸ਼ਬਦ ਦੀ ਵਿਚਾਰ ਸਾਡੀ ਝੋਲੀ ਵਿੱਚ ਪਾਉਣ ਤੇ ਗੁਰਬਾਣੀ ਦਾ ਇੱਕ ਇੱਕ ਅੱਖਰ ਸਾਡੇ ਸਮਝ ਆਵੇ। ਸੋ ਇੰਨੀਆਂ ਕੁ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀ। ਬਾਣੀ ਦੀ ਵਿਚਾਰ ਕਰਦਿਆਂ ਭੁੱਲਾਂ ਤਰੁੱਟੀਆਂ ਮੁਆਫ ਕਰਨੀ ਜੀ। ਆਓ ਗੱਜ ਵੱਜ ਕੇ ਸਾਰੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।